ਦੋਸਤੋ, ਕਵੀਸ਼ਰੀ ਦਾ ਇੱਕ ਛੰਦ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ ਕਿ ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੇ। ਤਰੀਕ 31 ਅਕਤੂਬਰ ਸਾਲ 1984, ਜਦੋਂ ਉਸ ਵਕਤ ਦੀ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਉਸੇ ਦੇ ਹੀ ਸੁਰੱਖਿਆ ਗਾਰਡਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇੰਦਰਾ ਗਾਂਧੀ ਨੂੰ ਕਤਲ ਕਰਨ ਵਾਲੇ ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ ਨੇ ਇਹ ਕਤਲ ਇੰਦਰਾ ਗਾਂਧੀ ਵੱਲੋਂ ਕੀਤੇ ਗਏ ਸ੍ਰੀ ਅਕਾਲ ਤਖਤ ਦੇ ਹਮਲੇ ਦੇ ਰੋਸ ਵਜੋਂ ਕੀਤਾ ਸੀ। ਪਰ ਹਰ ਰੋਜ਼ ਬੁਲਟ ਪ੍ਰੂਫ ਜੈਕਟ ਪਾ ਕੇ ਘਰੋਂ ਪੈਰ ਬਾਹਰ ਕੱਢਣ ਵਾਲੀ ਇੰਦਰਾ ਉਸ ਦਿਨ ਜੈਕਟ ਪਾਉਣਾ ਹੀ ਭੁੱਲ ਗਈ। ਕਿਉਂ ਉਸ ਦਿਨ ਪ੍ਰਧਾਨ ਮੰਤਰੀ ਆਵਾਸ ਅੰਦਰ ਐਂਬੂਲੈਂਸ ਮੌਜੂਦ ਨਹੀਂ ਸੀ, ਜੋ ਪਹਿਲਾਂ 24 ਘੰਟੇ ਹੀ ਉੱਥੇ ਖੜ੍ਹੀ ਰਹਿੰਦੀ ਸੀ? ਇੰਦਰਾ ਗਾਂਧੀ ਵੱਲੋਂ ਬੁਲਟ ਪ੍ਰੂਫ ਜੈਕਟ ਨਾ ਪਾਉਣ ਦੀ ਅਸਲ ਸੱਚਾਈ ਅੱਜ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝਾ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੂਨ 1984, ਜਦੋਂ ਖਾੜਕੂ ਸਿੰਘਾਂ ਉੱਤੇ ਕਾਰਵਾਈ ਦੇ ਨਾਮ ਹੇਠ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਸਿੱਖਾਂ ਦੇ ਸਭ ਤੋਂ ਪਾਵਨ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਉੱਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਸੀ, ਜਿਸ ਨਾਲ ਪੂਰੀ ਸਿੱਖ ਕੌਮ ਦੇ ਹੀ ਹਿਰਦੇ ਵਲੂੰਧਰੇ ਗਏ ਸਨ ਅਤੇ ਪੂਰੀ ਕੌਮ ਦੇ ਮਨਾਂ ਅੰਦਰ ਹੀ ਇਸ ਹਮਲੇ ਨੂੰ ਲੈ ਕੇ ਭਾਰੀ ਰੋਸ ਸੀ, ਜਿਸ ਦੇ ਚੱਲਦੇ ਕੁਝ ਮਹੀਨਿਆਂ ਬਾਅਦ ਹੀ 31 ਅਕਤੂਬਰ ਨੂੰ ਇੰਦਰਾ ਗਾਂਧੀ ਦਾ ਉਸਦੇ ਹੀ ਦੋ ਸਿੱਖ ਬਾਡੀਗਾਰਡਾਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ ਵੱਲੋਂ ਜਦੋਂ ਹੀ ਇੰਦਰਾ ਗਾਂਧੀ ਆਪਣੇ ਨਿਵਾਸ ਸਥਾਨ ਤੋਂ ਬਾਹਰ ਨਿਕਲਦੀ ਹੈ ਤਾਂ ਉਸ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਗੋਲੀਆਂ ਇੰਦਰਾ ਗਾਂਧੀ ਨੂੰ ਲੱਗਦੀਆਂ ਹਨ, ਕਿਉਂਕਿ ਉਸਨੇ ਉਸ ਦਿਨ ਬੁਲਟ ਪ੍ਰੂਫ ਜੈਕਟ ਨਹੀਂ ਸੀ ਪਹਿਨੀ ਹੋਈ, ਜੋ ਹਮੇਸ਼ਾ ਹਰ ਵਕਤ ਉਹ ਪਹਿਨ ਕੇ ਰੱਖਦੀ ਸੀ। ਇਹੀ ਨਹੀਂ, ਗੋਲੀਆਂ ਲੱਗਣ ਤੋਂ ਬਾਅਦ ਇੰਦਰਾ ਗਾਂਧੀ ਨੂੰ ਇੱਕ ਕਾਰ ਵਿੱਚ ਲਟਾ ਕੇ ਹਸਪਤਾਲ ਪਹੁੰਚਾਇਆ ਗਿਆ ਕਿ ਉਸ ਦਿਨ ਉੱਥੇ ਐਂਬੂਲੈਂਸ ਵੀ ਮੌਜੂਦ ਨਹੀਂ ਸੀ, ਜੋ ਪਹਿਲਾਂ 24 ਘੰਟੇ ਪ੍ਰਧਾਨ ਮੰਤਰੀ ਨਿਵਾਸ ਤੇ ਖੜ੍ਹੀ ਰਹਿੰਦੀ ਸੀ। ਮੌਤ ਤੋਂ ਇੱਕ ਦਿਨ ਪਹਿਲਾਂ ਯਾਨੀ ਕਿ 30 ਅਕਤੂਬਰ ਵਾਲੇ ਦਿਨ ਭੁਵਨੇਸ਼ਵਰ ਦੀ ਇੱਕ ਰੈਲੀ ਦੇ ਵਿੱਚ ਇੰਦਰਾ ਗਾਂਧੀ ਵੱਲੋਂ ਆਪਣੀ ਮੌਤ ਦੀ ਭਵਿੱਖਬਾਣੀ ਵੀ ਕੀਤੀ ਗਈ। ਪਰ 31 ਅਕਤੂਬਰ ਨੂੰ ਕੀ ਕੁਝ ਹੋਇਆ, ਉਹ ਸਾਰਾ ਕੁਝ ਪਹਿਲਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। 31 ਅਕਤੂਬਰ ਵਾਲੇ ਦਿਨ ਇੰਦਰਾ ਗਾਂਧੀ ਦੇ ਸਰੀਰ ਉੱਤੇ ਕੁੱਲ 30 ਗੋਲੀਆਂ ਲੱਗੀਆਂ ਸਨ। ਉਸ ਦਿਨ ਵੀ ਉਹ ਆਪਣੇ ਆਮ ਦਿਨਾਂ ਵਾਂਗ ਸਵੇਰੇ 6 ਵਜੇ ਉੱਠੀ। ਇੰਦਰਾ ਗਾਂਧੀ ਵੱਲੋਂ ਉਸ ਦਿਨ ਮਸ਼ਹੂਰ ਟੀਵੀ ਜਰਨਲਿਸਟ ਪੀਟਰ ਨੂੰ ਆਪਣੇ ਦਫ਼ਤਰ ਅਕਬਰ ਰੋਡ ਉੱਤੇ ਸਵੇਰੇ 9:30 ਵਜੇ ਇੰਟਰਵਿਊ ਦੇਣ ਜਾਣਾ ਸੀ। ਕੇਸਰੀ ਰੰਗ ਦੀ ਸਾੜੀ ਪਹਿਨ ਕੇ ਇੰਦਰਾ ਗਾਂਧੀ ਤਿਆਰ ਹੋਈ, ਮੇਕਅਪ ਕਰਾਇਆ ਤੇ ਕਰੀਬ 9:20 ਤੇ ਆਪਣੀ ਰਿਹਾਇਸ਼ ਤੋਂ ਬਾਹਰ ਨਿਕਲੀ, ਕਿਉਂਕਿ ਪ੍ਰਧਾਨ ਮੰਤਰੀ ਨਿਵਾਸ ਅਤੇ ਇੰਦਰਾ ਗਾਂਧੀ ਦੇ ਦਫ਼ਤਰ ਅਕਬਰ ਰੋਡ ਅਤੇ ਸਫਦਰਜੰਗ ਰੋਡ ਵਿਚਕਾਰ ਬਸ ਕੁਝ ਮਿੰਟਾਂ ਦੀ ਹੀ ਦੂਰੀ ਸੀ। ਪਹਿਲਾਂ ਇੰਦਰਾ ਗਾਂਧੀ ਜਦੋਂ ਵੀ ਆਪਣੀ ਰਿਹਾਇਸ਼ ਤੋਂ ਬਾਹਰ ਪੈਰ ਰੱਖਦੀ ਤਾਂ ਹਮੇਸ਼ਾ ਹੀ ਉਸਨੇ ਬੁਲਟ ਪ੍ਰੂਫ ਜੈਕਟ ਪਹਿਨੀ ਹੁੰਦੀ ਸੀ, ਪਰ ਉਸ ਦਿਨ ਇੰਦਰਾ ਗਾਂਧੀ ਨੇ ਬੁਲਟ ਪ੍ਰੂਫ ਜੈਕਟ ਇਸ ਕਰਕੇ ਨਹੀਂ ਪਹਿਨੀ ਕਿ ਮੈਂ ਤਾਂ ਬਸ ਥੋੜ੍ਹੀ ਦੂਰ ਤੇ ਹੀ ਸਥਿਤ ਆਪਣੇ ਦਫ਼ਤਰ ਵਿੱਚ ਹੀ ਤਾਂ ਜਾਣਾ ਹੈ, ਪਰ ਉਹ ਇਹ ਗੱਲ ਭੁੱਲ ਗਈ ਕਿ ਮੌਤ ਉਸ ਦਾ ਬਾਹਰ ਖੜ੍ਹੀ ਇੰਤਜ਼ਾਰ ਕਰ ਰਹੀ ਹੈ, ਜਦ ਕਿ ਇੱਕ ਦਿਨ ਪਹਿਲਾਂ ਆਪ ਹੀ ਉਸਨੇ ਆਪਣੀ ਮੌਤ ਦੀ ਭਵਿੱਖਬਾਣੀ ਕੀਤੀ ਸੀ। ਬਾਹਰ ਨਿਕਲਣ ਸਮੇਂ ਇੰਦਰਾ ਗਾਂਧੀ ਦੇ ਨਾਲ ਚਾਰ ਲੋਕ ਹੋਰ ਉਸ ਦੇ ਨਾਲ ਮੌਜੂਦ ਸਨ, ਜਿਸ ਵਿੱਚ ਉਸ ਦਾ ਨਿੱਜੀ ਸਕੱਤਰ ਆਰ.ਕੇ. ਧਵਨ, ਨਿੱਜੀ ਸੁਰੱਖਿਆਕਾਰੀ ਈਸ਼ਵਰ ਦਿਆਲ, ਪੁਸ਼ਤੈਨੀ ਨੌਕਰ ਨਾਥੂ ਰਾਮ ਅਤੇ ਇੰਦਰਾ ਗਾਂਧੀ ਨੂੰ ਧੁੱਪ ਤੋਂ ਬਚਾਉਣ ਲਈ ਛਤਰੀ ਫੜ ਕੇ ਚੱਲਦੇ ਹੋਏ ਕਾਂਸਟੇਬਲ ਨਰਾਇਣ ਸਿੰਘ। ਜਦੋਂ ਇਹ ਸਾਰੇ ਬਾਹਰ ਨਿਕਲੇ ਤਾਂ ਸਾਹਮਣੇ ਖੜ੍ਹੇ ਭਾਈ ਬੇਅੰਤ ਸਿੰਘ ਅਤੇ ਭਾਈ ਸਤਵੰਤ ਸਿੰਘ ਪਹਿਲਾਂ ਹੀ ਤਿਆਰ ਬਰ ਤਿਆਰ ਖੜ੍ਹੇ ਸਨ। ਭਾਈ ਬੇਅੰਤ ਸਿੰਘ ਇੰਦਰਾ ਗਾਂਧੀ ਦੀ ਸੁਰੱਖਿਆ ਦੇ ਵਿੱਚ ਪਿਛਲੇ 10 ਸਾਲਾਂ ਤੋਂ ਤਾਇਨਾਤ ਸਨ, ਜਦ ਕਿ ਭਾਈ ਸਤਵੰਤ ਸਿੰਘ ਨੂੰ ਅਜੇ 5 ਕੁ ਮਹੀਨੇ ਹੀ ਹੋਏ ਸਨ। ਭਾਈ ਸਤਵੰਤ ਸਿੰਘ ਵੱਲੋਂ ਪਹਿਲਾਂ ਹੀ ਆਪਣੀ ਡਿਊਟੀ ਭਾਈ ਬੇਅੰਤ ਸਿੰਘ ਦੇ ਨਾਲ ਗੇਟ ਤੇ ਬਾਹਰ ਲਗਵਾ ਲਈ ਗਈ। ਜਦੋਂ ਇੰਦਰਾ ਗਾਂਧੀ ਗੇਟ ਦੇ ਨੇੜੇ ਪੁੱਜੀ ਤਾਂ ਭਾਈ ਬੇਅੰਤ ਸਿੰਘ ਵੱਲੋਂ ਆਪਣੇ 38 ਬੋਰ ਦੇ ਸਰਵਿਸ ਰਿਵਾਲਵਰ ਦੇ ਨਾਲ ਇੰਦਰਾ ਗਾਂਧੀ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਤੋਂ ਬਾਅਦ ਭਾਈ ਸਤਵੰਤ ਸਿੰਘ ਵੱਲੋਂ ਆਪਣੀ ਕਾਰਬਨ ਦਾ ਪੂਰੇ ਦਾ ਪੂਰਾ ਬਰਸਟ ਇੰਦਰਾ ਗਾਂਧੀ ਉੱਤੇ ਚਲਾਇਆ ਗਿਆ ਤੇ ਇੰਦਰਾ ਗਾਂਧੀ ਉੱਤੇ ਹੀ ਮੈਗਜ਼ੀਨ ਖਾਲੀ ਕਰ ਦਿੱਤਾ ਗਿਆ। ਦੋਹਾਂ ਵੱਲੋਂ ਕੁੱਲ 33 ਗੋਲੀਆਂ ਚਲਾਈਆਂ ਗਈਆਂ ਸਨ, ਜਿਨ੍ਹਾਂ ਵਿੱਚੋਂ 30 ਗੋਲੀਆਂ ਤਾਂ ਇਕੱਲੀ ਇੰਦਰਾ ਗਾਂਧੀ ਦੇ ਹੀ ਵੱਜੀਆਂ ਸਨ। ਤੋਂ ਬਾਅਦ ਦੋਹਾਂ ਨੇ ਹਥਿਆਰ ਹੇਠਾਂ ਰੱਖ ਕੇ ਕਿਹਾ ਕਿ ਅਸੀਂ ਜੋ ਕਰਨਾ ਸੀ ਕਰ ਦਿੱਤਾ, ਹੁਣ ਤੁਸੀਂ ਜੋ ਕਰਨਾ ਹੈ ਕਰ ਲਵੋ। ਗੋਲੀਆਂ ਨਾਲ ਛਲਣੀ ਹੋਈ ਇੰਦਰਾ ਗਾਂਧੀ ਧਰਤੀ ਤੇ ਡਿੱਗੀ ਪਈ ਸੀ। ਗੋਲੀਆਂ ਦੀ ਆਵਾਜ਼ ਸੁਣ ਕੇ ਗਾਰਡ ਰੂਮ ਦੇ ਵਿੱਚੋਂ ITBP ਦੇ ਕੁਝ ਜਵਾਨ ਭੱਜ ਕੇ ਆਏ। ਉਹਨਾਂ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਨੂੰ ਘੇਰਾ ਪਾ ਲਿਆ। ਭਾਈ ਬੇਅੰਤ ਸਿੰਘ ਨੂੰ ਤਾਂ ਮੌਕੇ ਤੇ ਹੀ ਗੋਲੀਆਂ ਮਾਰ ਦਿੱਤੀਆਂ ਗਈਆਂ, ਜਦ ਕਿ ਭਾਈ ਸਤਵੰਤ ਸਿੰਘ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਆਰ.ਕੇ. ਧਵਨ ਵੱਲੋਂ ਐਂਬੂਲੈਂਸ ਲਿਆਉਣ ਲਈ ਕਿਹਾ ਗਿਆ, ਪਰ ਇੰਦਰਾ ਗਾਂਧੀ ਨੂੰ ਹਸਪਤਾਲ ਇੱਕ ਅੰਬੈਸਡਰ ਕਾਰ ਵਿੱਚ ਲੈ ਕੇ ਗਏ ਸਨ, ਕਿਉਂਕਿ ਬੁਰੀ ਕਿਸਮਤ ਨੂੰ ਉਸ ਦਿਨ ਐਂਬੂਲੈਂਸ ਤਾਂ ਉੱਥੇ ਮੌਜੂਦ ਸੀ, ਪਰ ਉਸ ਦਾ ਡਰਾਈਵਰ ਛੁੱਟੀ ਤੇ ਗਿਆ ਹੋਇਆ ਸੀ। ਇੰਦਰਾ ਗਾਂਧੀ ਨੂੰ ਕਾਰ ਤੇ 4 ਕਿਲੋਮੀਟਰ ਦੂਰ ਏਮਜ਼ ਹਸਪਤਾਲ ਲੈ ਕੇ ਗਏ। ਏਮਜ਼ ਦੇ ਡਾਕਟਰਾਂ ਨੇ ਜਦੋਂ ਗੋਲੀਆਂ ਦੇ ਨਾਲ ਛੱਲਣੀ ਹੋਈ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੇਖੀ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ। 20 ਡਾਕਟਰਾਂ ਦੇ ਪੈਨਲ ਨੇ ਆਪਣੀ ਪੂਰੀ ਵਾਹ ਲਾ ਦਿੱਤੀ। 88 ਬੋਤਲਾਂ ਖੂਨ O negative blood group ਵੀ ਉਸ ਨੂੰ ਚੜ੍ਹਾਇਆ ਗਿਆ, ਪਰ ਖੂਨ ਜ਼ਿਆਦਾ ਵਹਿਣ ਕਾਰਨ ਇੰਦਰਾ ਗਾਂਧੀ ਦੀ ਮੌਤ ਹੋ ਚੁੱਕੀ ਸੀ। ਇੰਦਰਾ ਗਾਂਧੀ ਦਾ ਪੁੱਤਰ ਰਾਜੀਵ ਗਾਂਧੀ ਉਸ ਦਿਨ ਪੱਛਮੀ ਬੰਗਾਲ ਵਿੱਚ ਸੀ। ਜਦੋਂ ਉਸ ਤੱਕ ਇਹ ਖਬਰ ਪਹੁੰਚੀ ਤਾਂ ਉਹ ਵੀ ਤੁਰੰਤ ਦਿੱਲੀ ਵੱਲ ਨੂੰ ਰਵਾਨਾ ਹੋ ਗਿਆ। ਕੁਝ ਕੁ ਸਮੇਂ ਦੇ ਵਿੱਚ ਹੀ ਇੰਦਰਾ ਗਾਂਧੀ ਦੀ ਮੌਤ ਦੀ ਖਬਰ ਹਰ ਪਾਸੇ ਫੈਲ ਚੁੱਕੀ ਸੀ। ਕਾਂਗਰਸੀ ਲੀਡਰਾਂ ਦੀ ਹਸਪਤਾਲ ਦੇ ਬਾਹਰ ਭੀੜ ਇਕੱਠੀ ਹੋ ਚੁੱਕੀ ਸੀ। ਭਾਈ ਬੇਅੰਤ ਸਿੰਘ ਨੂੰ ਤਾਂ ਉਸੇ ਮੌਕੇ ਤੇ ਹੀ ਗੋਲੀ ਮਾਰ ਦਿੱਤੀ ਗਈ, ਜਦ ਕਿ ਭਾਈ ਸਤਵੰਤ ਸਿੰਘ ਅਤੇ ਭਾਈ ਕੇਹਰ ਸਿੰਘ ਨੂੰ ਕੁਝ ਸਮੇਂ ਬਾਅਦ ਫਾਂਸੀ ਤੇ ਲਟਕਾ ਦਿੱਤਾ ਗਿਆ ਸੀ। ਇਹ ਸੀ ਪੂਰੀ ਕਹਾਣੀ ਇੰਦਰਾ ਗਾਂਧੀ ਵੱਲੋਂ 31 ਅਕਤੂਬਰ ਵਾਲੇ ਦਿਨ ਬੁਲਟ ਪ੍ਰੂਫ ਜੈਕਟ ਨਾ ਪਾਉਣ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।